ਸ਼੍ਰੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਤੀਸਰੀ ਬੈਠਕ ਦਾ ਆਯੋਜਨ ਸ਼੍ਰੀ ਗੀਤਾ ਮੰਦਰ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਕੀਤਾ ਜਾ ਰਿਹਾ ਹੈ, ਜਿਸ ਦੇ ਸਾਡੇ ਨਾਲ ਪ੍ਰਧਾਨ ਲਵਲੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਲਵਲੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਬੈਠਕ ਦਾ ਆਯੋਜਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਹਾਂਜੀ, ਬਿਲਕੁਲ ਸਾਡੇ ਵੱਲੋਂ ਕੀਤਾ ਜਾ ਰਿਹਾ ਜੀ। ਹਾਂਜੀ, ਇਹ ਹਰ ਸਾਲ ਦੀ ਤਰ੍ਹਾਂ ਅਸੀਂ ਰਾਮਨੌਮੀ ਦੀ ਉਤਸਵ ਕਮੇਟੀ ਵੱਲੋਂ ਜੋ ਵਿਜੇ ਚੋਪੜਾ ਦੀ ਅਧਿਅਕਸ਼ਤਾ ਵਿੱਚ ਹੁੰਦੀ ਹੈ, ਇੱਕ ਮੀਟਿੰਗ ਕਰਾਉਂਦੇ ਆ। ਉਹ ਤੀਸਰੀ ਮੀਟਿੰਗ ਇਸ ਵਾਰੀ ਸਾਡੇ ਹਿੱਸੇ ਆਈ ਹੈ। ਸਾਡਾ ਅਰਬਨ ਅਸਟੇਟ, ਸਾਡੇ ਮੰਦਰ ਕਮੇਟੀ ਸਭ ਵੇਟ ਕਰਦੇ ਹਰ ਸਾਲ ਦੀ ਤਰ੍ਹਾਂ ਵੀ ਕਦੋਂ ਸਾਡੀ ਸੇਵਾ ਦਾ ਮੌਕਾ ਮਿਲਦਾ ਤੇ ਅਸੀਂ ਇਹ ਸੇਵਾ ਨਿਭਾਈਏ। ਅਸੀਂ ਅਰਬਨ ਅਸਟੇਟ ਵੱਲੋਂ ਬਾਊ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਵਲੀ ਜੀ, ਦੇਖਿਆ ਜਾਂਦਾ ਹੈ ਹਰ ਸਾਲ ਤੋਂ ਮੰਦਰ ਕਮੇਟੀ ਵੱਲੋਂ ਰਾਮਨੌਮੀ ਉਤਸਵ ਕਮੇਟੀ ਨੂੰ ਬੜਾ ਵੱਡਾ ਸਹਿਯੋਗ ਕਿਹੜਾ ਉਹ ਦਿੱਤਾ ਜਾਂਦਾ ਹੈ।
ਹਾਂਜੀ, ਬਿਲਕੁਲ ਜੀ, ਅਸੀਂ 86 ਤੋਂ ਬਾਊ ਜੀ ਦੇ ਨਾਲ ਜੁੜੇ ਹੋਏ ਹਾਂ ਤੇ ਅੱਜ ਤੱਕ ਬਾਊ ਜੀ ਦੇ ਨਾਲ ਹੀ ਹਾਂ।
ਜੀ, ਮੰਦਰ ਕਮੇਟੀ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਵੱਡਾ ਸਹਿਯੋਗ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵੀ ਮੰਦਰ ਕਮੇਟੀ ਵੱਲੋਂ ਹਿੱਸਾ ਲਿੱਤਾ ਜਾਏਗਾ।
ਹਾਂ, ਬਿਲਕੁਲ, ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਸ਼ੋਭਾ ਯਾਤਰਾ ਦੇ ਵਿੱਚ ਝਾਕੀਆਂ ਤਿਆਰ ਕਰਾ ਕੇ ਮੰਦਰ ਵੱਲੋਂ ਭੇਜਦੇ ਆ ਅਸੀਂ।
ਜੀ, ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਪ੍ਰਧਾਨ ਲਵਲੀ ਜੀ ਦੇ ਨਾਲ। ਤੁਹਾਨੂੰ ਦੱਸ ਦਈਏ, ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਬੈਠਕ ਦਾ ਆਯੋਜਨ ਤੀਸਰਾ ਗੀਤਾ ਮੰਦਿਰ ਦੇ ਵਿੱਚ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਅਰਬਨ ਅਸਟੇਟ ਫੇਜ਼ 2 ਦੀਆਂ, ਕਿਤੇ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਔਰ ਇਸ ਸੰਬੰਧ ਦੇ ਵਿੱਚ ਕਿਹੜੀਆਂ ਬੈਠਕਾਂ ਦਾ ਇਹ ਸਿਲਸਿਲਾ ਕਿਹੜਾ ਜਾਰੀ ਹੈ। ਤੀਸਰੀ ਬੈਠਕ ਦਾ ਆਯੋਜਨ ਜਲੰਧਰ ਦੇ ਗੀਤਾ ਮੰਦਿਰ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਜੋ ਰਾਮ ਭਗਤ ਆਉਂਦੇ ਨੇ ਉਹਨਾਂ ਨੂੰ ਜੋ ਹੈ I card, Ramnavami ਉਤਸਵ ਕਮੇਟੀ ਦੇ ਪਹਿਲੇ ਮੈਂਬਰ ਬਣਾਏ ਜਾਂਦੇ ਨੇ, ਫਿਰ ਉਸ ਤੋਂ ਬਾਅਦ I card ਜੋ ਹੈ ਇਸ I card ਬਣਾਏ ਜਾਂਦੇ ਨੇ। I card ਦੇ ਉੱਤੇ ਬਲੱਡ ਕੈਂਪ, ਹੋਰ ਵੀ ਜ਼ਰੂਰਤ ਜਿਹੜੀਆਂ ਚੀਜ਼ਾਂ ਹੁੰਦੀਆਂ ਉਸ ਦੇ ਮੈਡੀਕਲ ਸਹੂਲਤਾਂ, ਉਸ ਦੇ ਅਗਵਾਈ ਹੇਠ ਐਮਡੀ ਸੱਭਰਵਾਲ ਜੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਐਮਡੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਰਾਮਨੌਮੀ ਉਤਸਵ ਕਮੇਟੀ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ, ਮੀਟਿੰਗਾਂ ਦੇ ਵਿੱਚ ਮੈਂਬਰ ਬਣਾਏ ਜਾਂਦੇ ਨੇ, ਉਹਨਾਂ ਦੇ I card ਬਣਾਏ ਜਾਂਦੇ ਨੇ। ਇਸ ਦੇ ਬਾਰੇ ਦੱਸਿਆ ਜਾਵੇ ਕਿੱਦਾਂ ਮੈਂਬਰ ਬਣਦੇ ਨੇ ਤੇ ਕਿੱਦਾਂ I card.
ਜੈ ਸ਼੍ਰੀ ਰਾਮ। ਸ਼੍ਰੀ ਰਾਮਨਵਮੀ ਉਤਸਵ ਕਮੇਟੀ, ਜਿਸ ਦੇ ਅਧਿਅਕਸ਼ ਨੇ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ, ਜਲੰਧਰ ਸ਼ਹਿਰ ਦੀ ਇਹ ਸਭ ਤੋਂ ਪ੍ਰਾਚੀਨ ਸ਼ੋਭਾ ਯਾਤਰਾ ਹੈ। ਬਜ਼ੁਰਗ ਇਹ ਗੱਲ ਦੱਸਦੇ ਨੇ ਕਿ ਸੰਨ 1947 ਤੋਂ ਪਹਿਲਾਂ ਇਹ ਜਲੰਧਰ ਸ਼ਹਿਰ 'ਚ ਸ਼ੋਭਾ ਯਾਤਰਾ ਸ਼ੁਰੂ ਹੋਈ ਸੀ ਨੌਰੀਆ ਮੰਦਰ ਤੋਂ।
ਨੌਰੀਆ ਮੰਦਰ, ਜਿਸ ਦਾ ਪ੍ਰਾਚੀਨ ਨਾਮ ਹੈ ਰਾਮ ਲੱਲਾ ਮੰਦਰ, ਉਸ ਵੇਲੇ ਇਹ ਜਿਹੜੀ ਸ਼ੋਭਾ ਯਾਤਰਾ ਸੀ ਸ਼ਹਿਰ ਦੇ ਅੰਦਰੂਨੀ ਇਲਾਕੇ 'ਚ ਹੁੰਦੀ ਹੋਈ ਮਾਈ ਹੀਰਾ ਗੇਟ ਤੋਂ, ਮਿੱਠਾ ਬਾਜ਼ਾਰ ਤੋਂ ਹੋ ਕੇ ਉੱਥੇ ਹੀ ਸੰਪੰਨ ਹੁੰਦੀ ਸੀ। ਜਿਸ ਇਸ ਤਰ੍ਹਾਂ ਸ਼ੋਭਾ ਯਾਤਰਾ ਦਾ ਸਰੂਪ ਵੱਧਦਾ ਗਿਆ, ਇਹ ਸ਼ੋਭਾ ਯਾਤਰਾ ਸ਼ਹਿਰ ਦੇ ਬਾਹਰੀ ਇਲਾਕੇ 'ਚ ਵੀ ਆ ਗਈ। ਹੁਣ ਇਸ ਵੇਲੇ ਇਹ ਰਾਮ ਚੌਂਕ ਤੋਂ ਸ਼ੁਰੂ ਹੋ ਕੇ ਪੂਰੇ ਨਗਰ ਦੀ ਪਰਿਕਰਮਾ ਕਰਦੇ ਹੋਏ ਜੋਤੀ ਚੌਂਕ, ਪਟੇਲ ਚੌਂਕ, ਬਸਤੀਆਂ ਅੱਡਾ, ਉਸ ਤੋਂ ਬਾਅਦ ਮਾਈ ਹੀਰਾ ਗੇਟ ਤੋਂ ਹੁੰਦੇ ਹੋਏ ਅੱਡਾ ਹੁਸ਼ਿਆਰਪੁਰ, ਭਗਤ ਸਿੰਘ ਚੌਂਕ ਤੇ ਵਾਪਸ ਇਹ ਰਾਮ ਚੌਂਕ 'ਚ ਸੰਪੰਨ ਹੁੰਦੀ ਹੈ। ਹਰ ਸਾਲ ਇਸ ਰਾਮਨਵਮੀ ਸ਼ੋਭਾ ਯਾਤਰਾ ਦੇ ਵਿੱਚ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਸਦੱਸਿਆ ਬਣਾਏ ਜਾਂਦੇ ਨੇ। ਤਕਰੀਬਨ 1000 1200 ਦੇ ਕਰੀਬ ਹਰ ਸਾਲ ਮੈਂਬਰ ਬਣਦਾ ਹੈ ਔਰ ਇਹ ਹਰ ਇੱਕ ਸਦੱਸਿਆ ਨੂੰ ਪਹਿਚਾਣ ਪੱਤਰ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ, ਜਿਹੜਾ ਕਿ ਇੱਕ ਸਾਲ ਵਾਸਤੇ ਵੈਲਿਡ ਹੁੰਦਾ ਹੈ। ਅਗਲੇ ਸਾਲ ਇਹਨੂੰ ਰੀਨਿਊ ਕਰਦੇ ਹਾਂ। 200 ਰੁਪਇਆ ਇਸ ਦੀ ਫੀਸ ਹੈ। ਇਹ ਜੋ ਪੈਸਾ ਹੈ, ਇਹ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਸ਼ੋਭਾ ਯਾਤਰਾ ਅਤੇ ਸ਼ਹਿਰ ਦੇ ਅਲੱਗ-ਅਲੱਗ ਜ਼ਰੂਰਤਮੰਦ ਸਕੂਲਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਦਿੰਦੀ ਹੈ, ਮੈਡੀਕਲ ਕੈਂਪ ਲਗਾਉਂਦੀ ਹੈ, ਇਸ ਤਰ੍ਹਾਂ ਦੇ ਕੰਮ ਕਰਦੀ ਹੈ ਇਹ ਰਾਮਨਵਮੀ ਉਤਸਵ ਕਮੇਟੀ, ਜਿਹਦੀ ਕਿ ਸ਼ੋਭਾ ਯਾਤਰਾ 6 ਅਪ੍ਰੈਲ ਨੂੰ ਰਾਮ ਚੌਂਕ ਤੋਂ ਸ਼ੁਰੂ ਹੋ ਰਹੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਪ੍ਰਾਰਥਨਾ ਕਰਦਾ ਕਿ ਉਸ ਦਿਨ ਪਰਿਵਾਰ ਸਹਿਤ ਸਾਰੇ ਹੁੰਮ ਹੁਮਾ ਕੇ ਪਹੁੰਚੋ। ਜੈ ਸ਼੍ਰੀ ਰਾਮ।
ਦੇਖਿਆ ਸੀ, ਗੱਲਬਾਤ ਕੀਤੀ ਗਈ ਐਮਡੀ ਸੱਭਰਵਾਲ, ਜੋ ਰਾਮਨੌਮੀ ਉਤਸਵ ਕਮੇਟੀ ਦੇ ਮੀਟਿੰਗਾਂ ਦੇ ਵਿੱਚ ਜੋ ਵੀ ਨਵੇਂ ਮੈਂਬਰ ਬਣਦੇ ਨੇ ਉਸ ਦੇ ਬਾਰੇ ਦੱਸਿਆ ਗਿਆ। ਪਹਿਲੇ 200 ਰੁਪਏ ਦੇ ਦੇ ਕੇ ਉਸ ਦੀ ਰਸੀਦ ਕੱਟੀ ਜਾਂਦੀ ਹੈ। ਰਸੀਦ ਤੋਂ ਬਾਅਦ ਉਸ ਦੀ ਫੋਟੋ ਕੀਤੀ ਜਾਂਦੀ ਹੈ। ਫੋਟੋ ਤੋਂ ਬਾਅਦ ਅਲੱਗ-ਅਲੱਗ ਮੈਡੀਕਲ ਚੈੱਕਅਪ ਕੀਤੇ ਜਾਂਦੇ ਨੇ ਮਾਹਿਰ ਡਾਕਟਰਾਂ ਵੱਲੋਂ। ਆਸ਼ੀਰਵਾਦ ਲੈਬ ਵੱਲੋਂ ਕਿਹੜੀ ਆ ਬਲੱਡ ਕੈਂਪ ਕਿਹੜੇ ਚੈੱਕ ਕੀਤੇ ਜਾਂਦੇ ਨੇ। ਸਿਵਲ ਹਸਪੀਟਲ, ਕਪਿਲ ਹਸਪੀਟਲ, ESI hospital ਦੇ ਮਾਹਿਰ ਡਾਕਟਰਾਂ ਵੱਲੋਂ ਜੋ ਮੈਡੀਕਲ ਚੈੱਕਅਪ ਕੀਤੇ ਜਾ ਰਹੇ ਨੇ, ਭਾਵੇਂ ਸ਼ੂਗਰ, ਬੀਪੀ, ਅੱਖਾਂ ਦਾ ਚੈੱਕਅਪ ਹੈ, ਹੋਰ ਵੀ ਕਿ ਜੋ ਹੈ ਇਸ ਦੇ ਚੈੱਕਅਪ ਕਿਹੜੇ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਅਰਬਨ ਸਟੇਟ ਫੇਸ 2 ਦੀਆਂ। ਦੇਖ ਰਹੇ ਹੋ ESI ਦੇ ਮਾਹਿਰ ਡਾਕਟਰਾਂ ਵੱਲੋਂ ਵੀ ਜੋ ਮੈਡੀਕਲ ਚੈੱਕਅਪ, ਆਈਜ਼ ਚੈੱਕਅਪ ਕੀਤੀ ਜਾਂਦੀ ਹੈ ਤੇ ਜੋ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤੇ ਉਸੇ ਟਾਈਮ ਉਹਨਾਂ ਨੂੰ ਆਈਜ਼ ਦੀ ਦਵਾਈ ਵੀ ਦਿੱਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਚੈੱਕਅਪ ਕਿਹੜੇ ਕੀਤੇ ਜਾ ਰਹੇ ਨੇ। ECG ਵੀ ਕਿਹੜੀ ਆ ਉਸ ਦੇ ਮੈਡੀਕਲ ਮਾਹਿਰ ਡਾਕਟਰਾਂ ਵੱਲੋਂ ਕੀਤੀ ਜਾਂਦੀ ਹੈ। ਤੇ ਤੁਸੀਂ ਦੇਖ ਰਹੇ ਹੋ ਜੋ ਰਾਮ ਭਗਤ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਲੱਕੀ ਡਰਾ ਦੇ ਕੂਪਨ ਵੀ ਜਿਹੜੇ ਰਾਮ ਭਗਤਾਂ ਵੱਲੋਂ ਦਿੱਤੇ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਆਓ ਹੁਣ ਕੁਝ ਹੀ ਦੇਰ ਜੋ ਹੈ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਮੀਟਿੰਗ ਦਾ ਸਿਲਸਿਲਾ ਜਾਰੀ ਹੈ, ਵਿਚਾਰ ਕੀਤੇ ਜਾਣਗੇ। ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ, ਤਸਵੀਰਾਂ ਦਿਖਾਉਂਦੇ ਹਾਂ। ਸਾਡੇ ਨਾਲ ਰਾਮਨੌਮੀ ਉਤਸਵ ਕਮੇਟੀ ਦੇ ਮਹਾਸਚਿਵ ਹੈ। ਸਰ, ਅੱਜ ਤੀਸਰੀ ਬੈਠਕ ਸ਼੍ਰੀ ਗੀਤਾ ਮੰਦਿਰ ਅਰਬਨ ਸਟੇਟ ਫੇਜ਼ 2 ਦੇ ਵਿੱਚ ਕੀਤੀ ਗਈ। ਅਲੱਗ-ਅਲੱਗ ਵਿਚਾਰ ਮੰਦਰਾਂ ਕਮੇਟੀਆਂ ਦੇ ਸੁਣੇ ਗਏ ਔਰ ਵਿਚਾਰ ਕਿਹੜੇ ਹੈ ਰਾਮਨੌਮੀ ਉਤਸਵ ਕਮੇਟੀ ਵੱਲੋਂ 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਇਸ ਸੰਬੰਧ ਦੇ ਵਿੱਚ।
ਅੱਜ ਦੀ ਇਸ ਬੈਠਕ ਦੇ ਵਿੱਚ ਪਠਾਨਕੋਟ ਤੋਂ ਰਾਜਕੁਮਾਰ ਰਾਜੂ ਐਂਡ ਪਾਰਟੀ ਦੇ ਕਲਾਕਾਰਾਂ ਨੇ ਬਹੁਤ ਸੁੰਦਰ ਜਿਹੜਾ ਭਜਨ ਸੰਕੀਰਤਨ ਕੀਤਾ ਹੈਗਾ ਔਰ ਉਸ ਤੋਂ ਬਾਅਦ ਬੱਚਿਆਂ ਨੇ ਆਪਣੀ ਪ੍ਰਸਤੁਤੀਆਂ ਦਿੱਤੀਆਂ ਨੇ। ਮੈਡੀਕਲ ਚੈੱਕਅਪ, ਜਿੰਨੇ ਵੀ ਰਾਮ ਭਗਤਾਂ ਦੇ ਸਾਡੇ ਹਰ ਬੈਠਕ ਦੇ ਵਿੱਚ ਮੈਡੀਕਲ ਚੈੱਕਅਪ ਹੁੰਦਾ। ਅੱਜ ਦੀ ਬੈਠਕ ਦੇ ਵਿੱਚ ਵੀ ਕਪਿਲ ਹਸਪੀਟਲ ਦੇ ਡਾਕਟਰ ਕਪਿਲ ਗੁਪਤਾ ਔਰ ESI hospital ਦੇ ਆਈ ਸਪੈਸ਼ਲਿਸਟ ਡਾਕਟਰ ਅਰੁਣ ਵਰਮਾ, ਉਹਨਾਂ ਨੇ ਚੈੱਕਅਪ ਕੀਤਾ ਹੈਗਾ ਸਾਰਾ। ਔਰ ਬਹੁਤ ਸਾਰੀਆਂ ਸੰਸਥਾਵਾਂ ਨੇ ਆ ਕੇ ਆਪਣਾ ਸਹਿਯੋਗ ਦੇਣ ਦਾ ਪੂਰਾ ਜਿਹੜਾ ਵਿਸ਼ਵਾਸ ਦਿਲਾਇਆ ਹੈਗਾ। ਗੀਤਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਹੈਗਾ ਕਮੇਟੀ ਨੇ ਅੱਜ ਆਸ਼ਵਾਸਨ ਦਿੱਤਾ ਕਿ ਅਸੀਂ ਜੋ ਪਹਿਲੇ ਸਾਲਾਂ ਦੇ ਵਿੱਚ ਅਸੀਂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੇ ਹਾਂ ਤੇ ਅਸੀਂ ਉਸ ਤੋਂ ਵੱਧ ਝਾਂਕੀਆਂ ਲੈ ਕੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਵਾਂਗੇ।
ਇਵਨਿੰਗ ਜੀ, ਦੇਖਿਆ ਜਾਂਦਾ ਦੂਰੋਂ ਦੂਰੋਂ ਵੀ ਲੋਕ ਕਿਹੜੇ ਇੱਥੇ ਮੀਟਿੰਗਾਂ ਦੇ ਵਿੱਚ ਪਹੁੰਚਦੇ ਨੇ, ਭਾਵੇਂ ਮੀਟਿੰਗਾਂ ਹੋਣ ਭਾਵੇਂ ਪ੍ਰਭਾਤ ਫੇਰੀਆਂ ਹੋਣ, ਤੇ ਮੀਟਿੰਗਾਂ ਦੇ ਵਿੱਚ ਵਿਚਾਰ ਸਾਂਝੇ ਵੀ ਕੀਤੇ ਗਏ ਤੇ ਇੱਕ ਮੰਚ ਤੇ ਸਾਰਾ ਸਮਾਜ ਕਿਹੜਾ ਇਕੱਠਾ ਹੋ ਕੇ ਬਿਠਾਇਆ ਜਾਂਦਾ।
ਦੇਖੋ, ਸਾਡਾ ਜੋ ਮੁੱਖ ਮੰਤਵ ਹੈਗਾ ਕਿ ਜਿਸ ਦੇ ਲਈ ਅਸੀਂ ਮੀਟਿੰਗਾਂ ਕਰਦੇ ਹੈਗੇ ਆ ਔਰ ਪ੍ਰਭਾਤ ਫੇਰੀਆਂ ਕਰਦੇ ਆ, ਉਹਦਾ ਇਹ ਹੈਗਾ ਕਿ ਜਿੱਦਾਂ ਇਸ ਸਾਲ ਵੀ ਸਾਡੀਆਂ 13 ਪ੍ਰਭਾਤ ਫੇਰੀਆਂ ਨੇ, 10 ਮੀਟਿੰਗਾਂ ਨੇ, ਤਾਂ 23 ਵੱਖਰੇ ਵੱਖਰੇ ਸਥਾਨਾਂ 'ਤੇ ਜਾ ਕੇ ਅਸੀਂ ਮੀਟਿੰਗ ਜਾਂ ਪ੍ਰਭਾਤ ਫੇਰੀ ਕਰਨੀ ਹੈ ਔਰ ਉਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਹੈਗਾ ਅਸੀਂ ਨਿਮੰਤਰਣ ਦੇਣਾ ਹੈਗਾ ਕਿ ਤੁਸੀਂ ਜੋ 6 ਅਪ੍ਰੈਲ ਨੂੰ ਪਰਮ ਸ਼੍ਰੀ ਵਿਜੇ ਚੋਪੜਾ ਜੀ ਦੀ ਅਧਿਅਕਸ਼ਤਾ 'ਚ ਜਿਹੜੀ ਸ਼ੋਭਾ ਯਾਤਰਾ ਨਿਕਲਣ ਵਾਲੀ ਹੈ ਸ਼੍ਰੀ ਰਾਮ ਨੌਮੀ ਦੀ, ਕਿ ਉਸ ਸ਼ੋਭਾ ਯਾਤਰਾ ਦੇ ਵਿੱਚ ਤੁਸੀਂ ਉਹਨੂੰ ਸ਼ਾਮਲ ਹੋਵੋ ਅਤੇ ਉਹਨੂੰ ਸ਼ੋਭਾ ਯਾਤਰਾ ਨੂੰ ਹੋਰ ਭਵਯ ਬਣਾਓ। ਸੋ ਇਹਨਾਂ ਮੀਟਿੰਗਾਂ ਦੇ ਵਿੱਚ ਕਾਫੀ ਬੰਦੇ ਜਿਹੜੇ ਹੈਗੇ ਨੇ, ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ ਜਿਹੜੇ ਜੁੜੇ ਹੋਏ ਨੇ ਰਾਮਨੌਮੀ ਉਤਸਵ ਕਮੇਟੀ ਨਾਲ। ਉਹ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਵੀ ਆਉਂਦੇ ਨੇ ਔਰ ਕਾਫੀ ਗਿਣਤੀ ਜਿਹੜੀ ਹੈਗੀ ਆ ਸਿਰਫ ਉਸ ਏਰੀਏ ਦੀ ਜਿਹੜੀ ਹੁੰਦੀ ਹੈ ਸੰਗਤ ਦੀ ਹੁੰਦੀ ਹੈ। ਅੱਜ ਵੀ ਜਿਹੜਾ ਹੈਗਾ ਇੱਥੇ ਜਿੱਥੇ ਸ਼ਹਿਰ ਦੇ ਹਰ ਪਾਸੇ ਤੋਂ ਲੋਕ ਆਏ, ਰਾਮ ਭਗਤ ਆਏ ਨੇ, ਉੱਥੇ ਅਰਬਨ ਅਸਟੇਟ ਦੇ ਜਿਹੜੇ ਹੈਗੇ ਨੇ, ਜਿਹੜੇ ਸਮੁੰਦਰ ਦੇ ਨਾਲ ਜੁੜੇ ਹੋਏ ਨੇ, ਭਾਵੇਂ ਇੱਥੋਂ ਦੀਆਂ ਇਸਤਰੀ ਸਤਸੰਗ ਸਭਾ ਦੀਆਂ ਭੈਣਾਂ ਨੇ, ਭਾਵੇਂ ਹੋਰ ਜੋ ਸਾਥੀ ਨੇ ਇਸ ਇਲਾਕੇ ਤੋਂ ਪਾਰਸ਼ਦ ਹੈਗੇ ਨੇ, ਕਾਫੀ ਜਿਹੜੇ ਲੋਕ ਨੇ ਜੋ ਇਸ ਇਲਾਕੇ ਤੋਂ ਨੇ ਉਹ ਵੀ ਸ਼ਾਮਲ ਹੋਏ ਨੇ। ਸੋ ਸਾਡੀਆਂ ਜਿੰਨੀਆਂ ਵੱਖੋ ਵੱਖਰੇ ਜਗ੍ਹਾ 'ਤੇ ਮੀਟਿੰਗਾਂ ਹੁੰਦੀਆਂ ਜਾਂ ਪ੍ਰਭਾਤ ਫੇਰੀਆਂ, ਉਹਨਾਂ ਦਾ ਮੇਨ ਮਕਸਦ ਇਹੋ ਹੀ ਹੈ ਕਿ ਸ਼ਹਿਰ ਦੇ ਹਰ ਹਿੱਸੇ ਦੇ ਵਿੱਚ ਜਾ ਕੇ ਅਸੀਂ ਰਾਮ ਭਗਤਾਂ ਨੂੰ ਇਹਦੇ ਨਾਲ ਜੋੜੀਏ।
ਇਹ ਅਗਲੀ ਬੈਠਕ ਕਿੱਥੇ ਹੈਗੀ ਹੈ, ਉਸ ਦੇ ਬਾਰੇ ਵੀ ਲੋਕਾਂ ਨੂੰ।
ਸਾਡੀਆਂ ਜਿਹੜੀਆਂ ਇਸ ਹਫਤੇ ਦੀਆਂ, ਆਉਣ ਵਾਲੇ ਹਫਤੇ ਦੀਆਂ ਅਗਲੀਆਂ ਬੈਠਕਾਂ ਨੇ, ਉਹਦੇ ਵਿੱਚੋਂ ਵੀਰਵਾਰ ਨੂੰ 13 ਮਾਰਚ ਨੂੰ ਗੁਲਸ਼ਨ ਪੈਲਸ ਭਗਤ ਸਿੰਘ ਚੌਂਕ ਦੇ ਵਿੱਚ ਹੈ ਔਰ ਰਵੀਵਾਰ ਨੂੰ 16 ਮਾਰਚ ਨੂੰ ਹਿੰਦੀ ਮਿਲਾਪ ਦੇ ਕਾਰਿਆਲੇ ਦੇ ਵਿੱਚ ਹੈ। ਔਰ ਜਿਹੜੀਆਂ ਪ੍ਰਭਾਤ ਫੇਰੀਆਂ ਨੇ ਇਸ ਹਫਤੇ ਦੀਆਂ ਆਉਣ ਵਾਲੇ ਦੀਆਂ, ਉਹਦੇ ਵਿੱਚ 14 ਮਾਰਚ ਨੂੰ ਹੋਲੀ ਵਾਲੇ ਦਿਨ ਬੈਂਕ ਕਲੋਨੀ ਦੇ ਵਿੱਚ ਹੈ, ਔਰ 15 ਮਾਰਚ ਨੂੰ ਆਕਾਸ਼ ਕਲੋਨੀ ਹੁਸ਼ਿਆਰਪੁਰ ਰੋਡ ਦੇ ਵਿੱਚ ਹੈ ਔਰ 16 ਮਾਰਚ ਨੂੰ ਕਿਸ਼ਨਪੁਰਾ ਦੇ ਵਿੱਚ ਹੈ। ਸੋ ਇਸ ਹਫਤੇ ਦੀਆਂ ਜਿਹੜੀਆਂ ਨੇ ਇਹ ਦੋ ਪ੍ਰਭਾਤ ਫੇਰੀਆਂ, ਤਿੰਨ ਪ੍ਰਭਾਤ ਫੇਰੀਆਂ ਤੇ ਦੋ ਬੈਠਕਾਂ ਦਾ ਕਾਰਜਕ੍ਰਮ ਇਹ ਹੈਗਾ। ਤੇ ਸਾਰਿਆਂ ਨੂੰ, ਰਾਮ ਭਗਤਾਂ ਨੂੰ ਨਿਮੰਤਰਣ ਦਿੰਦੇ ਹਾਂ ਕਿ ਇਹਨਾਂ ਬੈਠਕਾਂ ਦੇ ਵਿੱਚ, ਇਹਨਾਂ ਪ੍ਰਭਾਤ ਫੇਰੀਆਂ ਦੇ ਵਿੱਚ ਸ਼ਾਮਲ ਹੋ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਧੰਨਵਾਦ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮਹਾਸਚਿਵ ਅਵਨੀਸ਼ ਅਰੋੜਾ ਜੀ ਦੇ ਨਾਲ। ਉਹਨਾਂ ਨੇ ਜੋ ਦੱਸਿਆ, ਅੱਜ ਗੀਤਾ ਮੰਦਿਰ ਦੇ ਵਿੱਚ ਇਹ ਮੀਟਿੰਗ ਕੀਤੀ ਗਈ ਹੈ। ਅਲੱਗ-ਅਲੱਗ ਮੰਦਿਰ ਕਮੇਟੀਆਂ ਦੇ ਅਲੱਗ-ਅਲੱਗ ਕਮੇਟੀਆਂ ਮੈਂਬਰਾਂ ਦੇ ਜੋ ਹੈ ਵਿਚਾਰ ਸਾਂਝੇ ਕੀਤੇ ਗਏ ਨੇ ਤੇ ਉਸ ਤੋਂ ਅਗਲੀ ਕਿਹੜੀ ਬੈਠਕ ਹੈ, ਚੌਥੀ ਬੈਠਕ ਵੀਰਵਾਰ ਨੂੰ ਗੁਲਸ਼ਨ ਪੈਲੇਸ ਦੇ ਵਿੱਚ ਭਗਤ ਸਿੰਘ ਚੌਂਕ ਕੀਤੀ ਜਾਏਗੀ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਜਲੰਧਰ ਦੇ ਸ਼੍ਰੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਅੱਜ ਤੀਸਰੀ ਬੈਠਕ ਦਾ ਆਯੋਜਨ ਕੀਤਾ ਗਿਆ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।